ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਪੁਲਿਸ ਨੇ ਜੋ ਪਿੰਡ ਲੁਹਾਰਾ ਵਿਖੇ ਸੁਖਮਨ ਨਾਂ ਦੇ ਬੱਚੇ ਦਾ ਕਤਲ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਦੋ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਲਦ ਹੀ ਤੁਹਾਡੇ ਅੱਗੇ ਸਾਰੀ ਖਬਰ ਪੇਸ਼ ਕਰਾਂਗੇ ਤੇ ਡੀਐਸਪੀ ਸਾਹਿਬ ਆਪ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਖੁਲਾਸਾ ਕਰਨਗੇ। ਬਹੁਤ ਜਲਦ ਤੁਹਾਡੇ ਅੱਗੇ ਖਬਰ ਲੈ ਕੇ ਆਵਾਂਗੇ। ਕਿਵੇਂ ਹੋਇਆ, ਕੀ ਗੱਲਬਾਤ ਤੇ ਇਹ ਕਿੱਥੋਂ ਦੋਸ਼ੀ ਫੜੇ ਗਏ ਆ, ਸਾਰੀਆਂ ਗੱਲਾਂ ਡੀਐਸਪੀ ਸਾਹਿਬ ਖੁਲਾਸਾ ਜਲਦ ਕਰਨਗੇ। ਮੈਂ Malwa Vision ਤੋਂ ਨੀਟੂ ਲੁਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਪੁਲਿਸ ਨੇ ਜੋ ਪਿੰਡ ਲੁਹਾਰਾ ਵਿਖੇ ਸੁਖਮਨ ਨਾਂ ਦੇ ਬੱਚੇ ਦਾ ਕਤਲ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਦੋ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਲਦ ਹੀ ਤੁਹਾਡੇ ਅੱਗੇ ਸਾਰੀ ਖਬਰ ਪੇਸ਼ ਕਰਾਂਗੇ ਤੇ ਡੀਐਸਪੀ ਸਾਹਿਬ ਆਪ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਖੁਲਾਸਾ ਕਰਨਗੇ। ਬਹੁਤ ਜਲਦ ਤੁਹਾਡੇ ਅੱਗੇ ਖਬਰ ਲੈ ਕੇ ਆਵਾਂਗੇ। ਕਿਵੇਂ ਹੋਇਆ, ਕੀ ਗੱਲਬਾਤ ਤੇ ਇਹ ਕਿੱਥੋਂ ਦੋਸ਼ੀ ਫੜੇ ਗਏ ਆ, ਸਾਰੀਆਂ ਗੱਲਾਂ ਡੀਐਸਪੀ ਸਾਹਿਬ ਖੁਲਾਸਾ ਜਲਦ ਕਰਨਗੇ। ਮੈਂ Malwa Vision ਤੋਂ ਨੀਟੂ ਲੁਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਪੁਲਿਸ ਨੇ ਜੋ ਪਿੰਡ ਲੁਹਾਰਾ ਵਿਖੇ ਸੁਖਮਨ ਨਾਂ ਦੇ ਬੱਚੇ ਦਾ ਕਤਲ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਦੋ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਲਦ ਹੀ ਤੁਹਾਡੇ ਅੱਗੇ ਸਾਰੀ ਖਬਰ ਪੇਸ਼ ਕਰਾਂਗੇ ਤੇ ਡੀਐਸਪੀ ਸਾਹਿਬ ਆਪ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਖੁਲਾਸਾ ਕਰਨਗੇ। ਬਹੁਤ ਜਲਦ ਤੁਹਾਡੇ ਅੱਗੇ ਖਬਰ ਲੈ ਕੇ ਆਵਾਂਗੇ। ਕਿਵੇਂ ਹੋਇਆ, ਕੀ ਗੱਲਬਾਤ ਤੇ ਇਹ ਕਿੱਥੋਂ ਦੋਸ਼ੀ ਫੜੇ ਗਏ ਆ, ਸਾਰੀਆਂ ਗੱਲਾਂ ਡੀਐਸਪੀ ਸਾਹਿਬ ਖੁਲਾਸਾ ਜਲਦ ਕਰਨਗੇ। ਮੈਂ Malwa Vision ਤੋਂ ਨੀਟੂ ਲੁਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਪੁਲਿਸ ਨੇ ਜੋ ਪਿੰਡ ਲੁਹਾਰਾ ਵਿਖੇ ਸੁਖਮਨ ਨਾਂ ਦੇ ਬੱਚੇ ਦਾ ਕਤਲ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਦੋ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਲਦ ਹੀ ਤੁਹਾਡੇ ਅੱਗੇ ਸਾਰੀ ਖਬਰ ਪੇਸ਼ ਕਰਾਂਗੇ ਤੇ ਡੀਐਸਪੀ ਸਾਹਿਬ ਆਪ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਖੁਲਾਸਾ ਕਰਨਗੇ। ਬਹੁਤ ਜਲਦ ਤੁਹਾਡੇ ਅੱਗੇ ਖਬਰ ਲੈ ਕੇ ਆਵਾਂਗੇ। ਕਿਵੇਂ ਹੋਇਆ, ਕੀ ਗੱਲਬਾਤ ਤੇ ਇਹ ਕਿੱਥੋਂ ਦੋਸ਼ੀ ਫੜੇ ਗਏ ਆ, ਸਾਰੀਆਂ ਗੱਲਾਂ ਡੀਐਸਪੀ ਸਾਹਿਬ ਖੁਲਾਸਾ ਜਲਦ ਕਰਨਗੇ। ਮੈਂ Malwa Vision ਤੋਂ ਨੀਟੂ ਲੁਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Malwa Vision। ਅੱਜ ਪੁਲਿਸ ਨੇ ਜੋ ਪਿੰਡ ਲੁਹਾਰਾ ਵਿਖੇ ਸੁਖਮਨ ਨਾਂ ਦੇ ਬੱਚੇ ਦਾ ਕਤਲ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਦੋ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਲਦ ਹੀ ਤੁਹਾਡੇ ਅੱਗੇ ਸਾਰੀ ਖਬਰ ਪੇਸ਼ ਕਰਾਂਗੇ ਤੇ ਡੀਐਸਪੀ ਸਾਹਿਬ ਆਪ ਪ੍ਰੈਸ ਕਾਨਫਰੰਸ ਬੁਲਾ ਕੇ ਸਾਰਾ ਖੁਲਾਸਾ ਕਰਨਗੇ। ਬਹੁਤ ਜਲਦ ਤੁਹਾਡੇ ਅੱਗੇ ਖਬਰ ਲੈ ਕੇ ਆਵਾਂਗੇ। ਕਿਵੇਂ ਹੋਇਆ, ਕੀ ਗੱਲਬਾਤ ਤੇ ਇਹ ਕਿੱਥੋਂ ਦੋਸ਼ੀ ਫੜੇ ਗਏ ਆ, ਸਾਰੀਆਂ ਗੱਲਾਂ ਡੀਐਸਪੀ ਸਾਹਿਬ ਖੁਲਾਸਾ ਜਲਦ ਕਰਨਗੇ। ਮੈਂ Malwa Vision ਤੋਂ ਨੀਟੂ ਲੁਹਾਰਾ, ਕੈਮਰਾਮੈਨ ਹਰਮਨਪ੍ਰੀਤ ਸਿੰਘ ਦੇ ਨਾਲ।